ਯਾਦਗਾਰੀ ਹੋ ਨਿਬੜਿਆ ਪਿੰਡ ਸਿੱਲ ਦਾ kabbadi tournament. ਜਿੱਦਾਂ ਕਿ ਆਪ ਸਭ ਜਾਣਦੇ ਹੋ ਕਿ ਇਸ ਸਾਲ ਸਿਲਵਰ ਜੁਬਲੀ kabbadi tournament ਪਿੰਡ ਸਿੱਲ ਦੇ ਵਿੱਚ ਕਰਵਾਇਆ ਗਿਆ। ਸਾਰੇ ਪਤਵੰਤੇ ਸੱਜਣਾਂ ਨੇ ਹਾਜ਼ਰੀ ਲਵਾਈ ਤੇ ਬਹੁਤ ਹੀ ਖਾਸ ਰਿਹਾ ਇਹ ਟੂਰਨਾਮੈਂਟ, ਕਿਉਂਕਿ ਇੱਕ ਬਹੁਤ ਹੀ ਖਾਸ ਸਨਮਾਨ ਦਿੱਤਾ ਗਿਆ ਇਸ ਟੂਰਨਾਮੈਂਟ ਦੇ ਮੌਕੇ ਤੇ NRI ਭਰਾਵਾਂ ਦੇ ਸਹਿਯੋਗ ਨਾਲ। ਉਹ ਸੀ ਪਿੰਡ ਦੇ ਪਾਠੀ ਸਿੰਘ ਜੀ ਨੂੰ ਇੱਕ ਸਨਮਾਨ ਦੇ ਤੌਰ ਤੇ ਸਕੂਟਰੀ ਦਿੱਤੀ ਗਈ ਹੈ। ਇਹ ਵੱਡਾ ਸਨਮਾਨ ਸੀ, ਕਿਉਂਕਿ ਅਕਸਰ ਸੁਣਨ ਚ ਆਉਂਦਾ ਹੈ ਕਿ ਅਸੀਂ ਆਪਣੇ ਪਾਠੀ ਸਿੰਘਾਂ ਨੂੰ ਅਣਗੌਲਿਆ ਕਰਦੇ ਹਾਂ, ਪਰ ਇੱਥੇ ਖਾਸ ਤੌਰ ਤੇ ਇਹ ਸਨਮਾਨ ਦਿੱਤਾ ਗਿਆ, ਜਿਸ ਦੇ ਵਿੱਚ NRI ਭਰਾਵਾਂ ਦਾ ਇੱਕ ਵੱਡਾ ਯੋਗਦਾਨ ਰਿਹਾ ਇਸ ਸਨਮਾਨ ਨੂੰ ਦੇਣ ਦੇ ਵਿੱਚ। ਤੇ ਇਸ ਟੂਰਨਾਮੈਂਟ ਨੂੰ ਕਰਵਾਉਣ ਦੇ ਵਿੱਚ ਵੱਡਾ ਯੋਗਦਾਨ ਹੁੰਦਾ ਹੈ ਹਰਪ੍ਰੀਤ ਹੈਪੀ ਜੀ ਦਾ, ਹਮੇਸ਼ਾ ਕੈਨੇਡਾ ਤੋਂ ਆ ਕੇ ਕਰਾਉਂਦੇ ਆ। ਤੇ ਇੱਕ ਆਹ ਲਾਟਰੀ ਵੀ ਨਿਕਲੀ, ਇਸ ਮੋਟਰਸਾਈਕਲ ਦਾ ਵੀ ਮਾਲਕ ਬਣਿਆ। ਤੇ ਸਨਮਾਨ ਅਕਸਰ ਬਹੁਤ ਸਾਰੇ ਕੀਤੇ ਜਾਂਦੇ ਨੇ, ਪਰ ਇਹ ਸਨਮਾਨ ਖਾਸ। ਗੱਲਾਂ ਸੁਣੋ ਹੈਪੀ ਜੀ।
ਬਾਕੀ ਤੁਸੀਂ ਆਪਣਾ ਮੈਚ ਸ਼ੁਰੂ ਕਰ ਚਾਹੇ ਭਾਵੇਂ ਕਰ ਦਿਓ। ਹਾਂ, ਇਹ ਸਾਰੀ ਜੋ ਵੀ ਇਹਦੇ ਤੇ ਪੈਸੇ ਲੱਗੇ ਆ, ਜਿੰਨੇ ਵੀ, ਚਾਹੇ ਪਤਾ ਨਹੀਂ ਮੈਨੂੰ ਕਿੰਨੇ ਲੱਗੇ ਆ, ਪਰ ਇਹ ਸਾਰੇ ਸਾਡੇ NRI ਵੀਰਾਂ ਨੇ ਇਕੱਠੇ ਕਰਕੇ ਦਿੱਤੇ ਆ। ਸੋ ਅੱਜ ਸਾਡੇ ਗਿਆਨੀ ਜੀ ਨੂੰ।
ਵਾਹ ਜੀ ਵਾਹ, ਸਾਰੇ NRI ਭਰਾਵਾਂ ਵੱਲੋਂ ਜਿਹੜੇ ਆਹ ਬਾਬਾ ਜੀ ਨੂੰ ਸਕੂਟੀ ਦਿੱਤੀ ਜਾ ਰਹੀ ਹੈ, ਸਾਰੇ NRI ਭਰਾਵਾਂ ਵੱਲੋਂ ਦਿੱਤੀ ਜਾ ਰਹੀ ਹੈ। ਇੱਕ ਵੱਡੇ ਮਾਣ ਵਾਲੀ ਗੱਲ, ਸਾਰੇ ਨਗਰ ਨਿਵਾਸੀਆਂ ਵੱਲੋਂ ਬੜੇ ਮਾਣ ਦੇ ਨਾਲ।